ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Khabari Lal TV। ਤੁਹਾਨੂੰ ਦੱਸ ਦਈਏ ਜੀ ਕਿ ਇੱਕ ਛੋਟੀ ਜੀ 2700 ਰੁਪਏ ਦੀ ਵਾਰਦਾਤ ਤੋਂ ਲੈ ਕੇ ਜਿਹੜਾ ਕਿ ਇੱਕ ਬੰਦਾ ਥਾਣੇ ਪਹੁੰਚਦਾ ਹੈ, ਮੋਤੀ ਨਗਰ ਥਾਣੇ ਤੇ, ਜਿਹੜੇ ਮੋਤੀ ਨਗਰ ਦੇ ਨਵੇਂ ਐਸਐਚਓ ਆਏ ਨੇ, ਨੋ ਟੋਲਰੈਂਸ ਦੀ ਪਾਲਿਸੀ ਅਪਣਾਉਂਦੇ ਹੋਏ ਉਹਨਾਂ ਨੇ 2700 ਰੁਪਏ ਦੀ ਜਿਹੜੀ ਕਿ ਚੋਰੀ ਨੂੰ ਇੰਨਾ ਐਕਟਿਵ ਹੋ ਕੇ ਜਿਹੜਾ ਉਹ ਕੇਸ ਹੈ ਉਹਨੂੰ ਅੱਗੇ ਫੋਰਵਰਡ ਕੀਤਾ ਕਿ ਉਹਨਾਂ ਨੂੰ ਕੀ ਸੁਰਾਗ ਅੱਗੇ ਲੱਗੇ ਲੱਭੇ ਆ। ਤੁਹਾਨੂੰ ਸਾਰੀ ਤਸਵੀਰਾਂ ਦਿਖਾਵਾਂਗੇ। ਦੋ ਮੁੰਡੇ ਅਰੈਸਟ ਕੀਤੇ ਨੇ ਤੇ ਉਹਨਾਂ ਕੋਲ ਕੀ ਕੁਝ ਬਰਾਮਦ ਹੋਇਆ, ਗੱਲਬਾਤ ਕਰਾਂਗੇ। ਸਰ, ਜਿਹੜੇ ਦੋ ਮੁੰਡੇ ਫੜੇ ਗਏ ਨੇ, ਪਹਿਲਾਂ ਤਾਂ ਜਿਹੜੇ ਕੰਪਲੇਨੈਂਟ ਸੀਗੇ ਉਹਨਾਂ ਵੱਲੋਂ ਕੰਪਲੇਂਟ ਕੀ ਕੀਤੀ ਗਈ ਸੀ?
ਇਹ ਰਾਮ ਸ਼ਰਮਾ ਨਾਮ ਦੇ ਜਿਹੜੇ ਪ੍ਰਵਾਸੀ ਸੀ, ਜਿਨ੍ਹਾਂ ਦੇ ਕੋਲੋਂ ਖੋਹ ਕੀਤੀ ਸੀਗੀ ਇਹਨਾਂ ਨੇ, ਉਸ ਦੇ ਜਿਹੜਾ ਆ ਅੱਗੇ ਚੱਲਦੇ ਹੋਏ ਅਸੀਂ ਇਹਦੇ ਵਿੱਚ ਦੋ ਦੋਸ਼ੀ ਸੀਗੇ ਜਿਨ੍ਹਾਂ ਨੇ ਖੋਹ ਕੀਤੀ ਸੀ, ਉਹਨਾਂ ਨੂੰ ਅਰੈਸਟ ਕੀਤਾ ਆ ਅਤੇ ਉਹਨਾਂ ਦੇ ਕੋਲੋਂ ਜਿਹੜਾ ਆ ਇਹਦੀ ਬਰਾਮਦਗੀ ਹੋਈ ਹੈ। ਉਹਨਾਂ ਦੇ ਕੋਲ ਇੱਕ ਦਾਤ ਲੋਹਾ ਅਤੇ ਚਾਰ ਜਿਹੜੇ ਆ ਦੌਰਾਨੇ ਤਫਤੀਸ਼ ਚਾਰ ਮੋਟਰਸਾਈਕਲ ਹੋਰ ਜਿਹੜੇ ਚੋਰੀ ਉਹਨਾਂ ਨੇ ਪਹਿਲਾਂ ਕੀਤੇ ਹੋਏ ਸੀ, ਉਹ ਅਸੀਂ ਬਰਾਮਦ ਕੀਤੇ ਇਹਦੇ ਵਿੱਚ।
ਸੋ ਤੁਸੀਂ ਸੁਣਿਆ ਕਿ ਐਸਐਚਓ ਸਾਹਿਬ ਨੇ ਦੱਸਿਆ ਕਿ ਮਾਤਰ ਇੱਕ ਪ੍ਰਵਾਸੀ ਸੀਗਾ ਜਿਹਨੇ ਕਿ 2700 ਰੁਪਏ ਦੀ ਜਿਹੜੀ ਕਿ ਖੋਹ ਦੀ ਇੱਥੇ ਇਤਲਾ ਦਿੱਤੀ ਸੀਗੀ ਕਿ ਉਹਦੇ ਨਾਲ ਖੋਹ ਹੋਈ ਹੈ। ਉਸ ਨੂੰ ਇੰਨਾ ਐਕਟਿਵਲੀ ਲੈ ਕੇ ਤੇ ਕੇਸ ਨੂੰ ਅੱਗੇ ਫੋਰਵਰਡ ਕੀਤਾ ਗਿਆ ਕਿ ਉਹਨਾਂ ਕੋਲੋਂ ਚਾਰ ਮੋਟਰਸਾਈਕਲ ਤੇ ਇੱਕ ਦਤਾਰ ਬਰਾਮਦ ਹੋਏ ਨੇ। ਗੱਲਬਾਤ ਕਰਾਂਗੇ। ਸਰ, ਉਹਨਾਂ ਤੇ ਜਿਹੜੇ ਮੁੰਡੇ ਫੜੇ ਗਏ ਨੇ, ਉਹਨਾਂ ਤੋਂ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਉਹਨਾਂ ਦੇ ਵਿੱਚ ਇੱਕ ਮਨਦੀਪ ਨਾਮ ਦਾ ਦੋਸ਼ੀ ਆ, ਜਿਹਤੇ ਇੱਕ ਪਹਿਲਾਂ ਹੀ 379 ਬੀ ਦਾ ਲੁੱਟ-ਖੋਹ ਦਾ ਜਿਹੜਾ ਮੁਕੱਦਮਾ ਦਰਜ ਹੈ ਅਤੇ ਦੂਸਰਾ ਲੜਕਾ ਜਿਹੜਾ ਆ ਦੋਸ਼ੀ ਲਲਿਤ ਆ, ਉਹ 'ਤੇ ਅਸਲੇ ਐਕਟ ਦਾ ਮੁਕੱਦਮਾ ਆਲਰੇਡੀ ਦਰਜ ਹੈਗਾ।
ਸੋ ਉਹ ਅਕਸਰ ਜਿਹੜੇ ਲੋਕ ਹੈ ਉਹ ਕਹਿੰਦੇ ਨੇ ਕਿ ਛੋਟੀ ਛੋਟੀ ਚੀਜ਼ਾਂ ਨੂੰ ਪੁਲਿਸ ਗੌਰ ਨਹੀਂ ਕਰਦੀ, ਪਰ ਇੱਥੇ ਜਿਹੜੇ ਕਿ ਹੁਣ ਜਿਹੜੇ ਨਵੇਂ ਐਸਐਚਓ ਆਏ ਨੇ, ਤੁਸੀਂ ਦੇਖ ਸਕਦੇ ਹੋ ਕਿ ਛੋਟੀ ਤੋਂ ਛੋਟੀ ਵੀ ਜਿਹੜੀ ਏਰੀਏ ਦੇ ਵਿੱਚ ਵਾਇਲੈਂਸ ਹੋ ਰਹੀ ਹੈ ਜਾਂ ਕੋਈ ਵੀ ਘਟਨਾ ਵਾਪਰ ਰਹੀ ਹੈ, ਉਸ ਨੂੰ ਕਿਸ ਤਰੀਕੇ ਨਾਲ ਐਕਟਿਵਲੀ ਹੋ ਕੇ ਤੇ ਉਹ ਕੇਸ ਨੂੰ ਅੱਗੇ ਕਰ ਰਹੇ ਨੇ ਤੇ ਬੰਦੇ ਫੜ ਰਹੇ ਨੇ। ਸੋ ਇਸ ਲਈ ਜਿਹੜੇ ਮੋਤੀ ਨਗਰ ਦੇ ਥਾਣੇ ਦੇ ਅਧੀਨ ਵਿਅਕਤੀ ਨੇ ਜਾਂ ਕ੍ਰਿਮੀਨਲ ਸੋਚ ਰੱਖਦੇ ਨੇ, ਉਹ ਵੀ ਸਾਵਧਾਨ ਹੋ ਜਾਣ, ਕਿਉਂਕਿ ਹੁਣ ਐਸਐਚਓ ਵੀਐਸ ਉੱਪਲ ਇੱਥੇ ਆਏ ਨੇ ਤੇ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਨਾਲ ਐਕਟਿਵਲੀ ਕੇਸ ਨੂੰ ਹੈਂਡਲ ਕਰ ਰਹੇ ਨੇ। ਕੈਮਰਾਮੈਨ ਬੱਲੂ ਦੇ ਨਾਲ ਮੁਹੰਮਦ ਸੋਹਰਾਬ।